ਹਾਂ।
ਮੈਂ ਕਿਹਾ ਸਾਨੂੰ ਲਾਰੇ ਲਾ ਗਿਆ।
ਪਿਛਲੇ 48 ਘੰਟੇ 'ਚ ਕਾਫੀ ਬਰਸਾਤ ਹੋਈ ਤੇ ਕੱਲ੍ਹ ਇੱਕ ਬੜਾ ਮੇਜਰ ਦਿਨ ਸੀ। ਅਸੀਂ ਸਾਡੀ ਸਾਰੀ ਟੀਮਾਂ ਨੇ, ਲੋਕਲ ਸਾਡੇ ਯੂਥ ਕਲੱਬਾਂ ਨੇ, ਸਤਿਕਾਰਯੋਗ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲਿਆਂ ਵੱਲੋਂ, ਪ੍ਰਸ਼ਾਸਨ ਵੱਲੋਂ, ਸਭ ਵੱਲ ਮਿਲ ਕੇ ਜਿਹੜੇ 12 ਬ੍ਰੀਚਿਸ ਹੈ ਕੱਲ੍ਹ ਉਹ ਬਚਾਏ ਗਏ। ਕੋਈ ਵੀ ਮੇਜਰ ਜਿਹੜੀ ਨਹਿਰ ਉਹ ਟੁੱਟੀ ਨਹੀਂ। ਇਸ ਤੋਂ ਇਲਾਵਾ ਜਿਹੜਾ ਹੈ ਦੇਰ ਰਾਤ ਸਾਨੂੰ ਇੱਕ ਫੈਸਲਾ ਲੈਣਾ ਪਿਆ ਕਿਉਂਕਿ ਡੈਮ ਦਾ ਲੈਵਲ ਇੱਕਦਮ ਹੀ 4-5 ਫੁੱਟ ਵੱਧ ਗਿਆ ਸੀ। 10,000 ਕਿਊਸਿਕ ਅਸੀਂ ਰਿਲੀਜ਼ ਹੈ ਜਿਹੜਾ ਸਤਲੁਜ ਡਾਊਨ ਸਟ੍ਰੀਮ ਜਿਹਨੂੰ ਕਹਿੰਦੇ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਵਧਾਇਆ। ਉਸ ਤੋਂ ਪਹਿਲਾਂ ਦੇਰ ਰਾਤ ਇੱਕ ਇਵੈਕੂਏਸ਼ਨ ਪੂਰੀ ਚੱਲੀ। ਤੜਕੇ 3 ਵਜੇ ਤੱਕ ਸਾਰੀ ਟੀਮਾਂ ਜਿਹੜੀਆਂ ਉਹ ਮੁਹੱਲਿਆਂ 'ਚ ਸੀ, ਡੋਲਾ ਬਸਤੀਆਂ 'ਚ, ਬੇਲਿਆਂ 'ਚ ਸੀ। ਅਸੀਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਗਏ ਤੇ ਇਹ ਇਸ ਲਈ ਕੀਤਾ ਗਿਆ ਤਾਂ ਕਿ ਇਹ ਨਾ ਹੋਵੇ ਕਿ ਜੋ ਉੱਥੇ ਪੌਂਗ ਡੈਮ 'ਚ ਹੋਇਆ ਕਿ ਸਾਨੂੰ ਇੱਕਦਮ ਹੀ ਇੰਨਾ ਪਾਣੀ ਛੱਡਣਾ ਪਵੇ, ਉਹਨਾਂ ਫਿਰ ਬਹੁਤ ਤਬਾਹੀ ਮਚਣੀ ਹੈ ਤੇ ਕੰਟਰੋਲਡ ਵੇ ਦੇ ਨਾਲ ਅਸੀਂ ਰਿਲੀਜ਼ਸ ਕਰ ਰਹੇ ਹਾਂ। ਪਿਛਲੇ 5-6 ਘੰਟੇ ਤੋਂ ਬਰਸਾਤ ਬੰਦ ਹੈ। ਗੁਰੂ ਸਾਹਿਬ ਇੱਦਾਂ ਹੀ ਕਿਰਪਾ ਰੱਖਣ ਤੇ ਸਾਡੀ ਸਾਰੀ ਟੀਮਾਂ 2-3 ਘੰਟੇ ਦੀ ਰੈਸਟ ਲੈ ਕੇ ਸਾਰਾ ਪ੍ਰਸ਼ਾਸਨ ਹੈ ਜਿਹੜਾ ਉਹ ਵਾਪਸ ਹੁਣ ਫੀਲਡਾਂ 'ਚ, ਹੁਣ ਜਿੱਥੇ ਜਿੱਥੇ ਅਸੀਂ ਸਾਡੇ ਕਨੈਕਟ ਟੁੱਟੇ ਆ, ਬੇਲਾ ਰਾਮਗੜ੍ਹ, ਸ਼ਿਵ ਸਿੰਘ ਬੇਲਾ, ਪੱਟੀ ਡੁਲਚੀ, ਹਰਸਾ ਬੇਲਾ, ਅਸੀਂ ਉੱਥੇ ਖੁਦ ਜਾ ਰਹੇ ਹਾਂ। ਹਰ ਤਰ੍ਹਾਂ ਦੀ ਮੈਡੀਕਲ ਏਡ ਸਭ ਉੱਥੇ ਪਹੁੰਚ।
ਕ੍ਰਿਟੀਕਲ ਹੈ ਜੀ ਹਜੇ 2-3 ਦਿਨ ਜਿਹੜੇ ਆਉਣ?
ਬਿਲਕੁਲ ਕ੍ਰਿਟੀਕਲ ਹੈ, ਵੈਰੀ ਕ੍ਰਿਟੀਕਲ ਹੈ, ਕਿਉਂਕਿ ਸਿਰਫ 3 ਫੁੱਟ ਦਾ ਜਿਹੜਾ ਗੈਪ ਹੈ ਭਾਖੜੇ ਦੇ 1680 ਦਾ ਪੁਆਇੰਟ, ਇਸ ਵਕਤ ਅਸੀਂ 1677 ਤੇ ਖੜੇ ਹਾਂ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ 24 ਘੰਟੇ 'ਚ 4 ਫੁੱਟ ਪਾਣੀ ਕੱਲ੍ਹ ਵੱਧ ਗਿਆ ਸੀ ਸਿਰਫ 24 ਘੰਟੇ 'ਚ। ਇਸ ਤਰੀਕੇ ਨਾਲ ਜਿਹੜੇ ਅਗਲੇ 24 ਘੰਟੇ ਵੈਰੀ ਕ੍ਰਿਟੀਕਲ।
ਤੁਸੀਂ ਇੱਕ ਕੰਪੈਰੀਟਿਵ ਦੱਸ ਰਹੇ ਸੀ 1988 ਦੇ ਨਾਲ ਜਾਂ 23 ਦੇ ਨਾਲ ਜਿਹੜਾ
1988 ਦੇ ਵਿੱਚ ਜੋ ਹੜ੍ਹ ਆਏ ਸੀ, ਮੇਜਰ ਹੜ੍ਹ ਆਏ ਸੀ, ਉਹਦੀ ਮੈਂ ਸਟੱਡੀ ਆ ਕੀਤੀ, ਉਹ ਭਾਖੜੇ ਤੋਂ ਹੀ ਆਏ ਸੀ। ਉਦੋਂ ਜਦੋਂ ਇੱਥੋਂ ਇੱਕਦਮ ਪਾਣੀ ਛੱਡਤਾ, ਜਦੋਂ ਭਾਖੜਾ ਭਰ ਗਿਆ, ਉਸ ਤੋਂ ਬਾਅਦ ਉਹਨੇ ਕੀ ਕੀਤਾ ਜੀ, ਬੈਠ ਕੇ ਪੰਜਾਬ ਨੇ ਤੇ ਸਾਰੀ ਸਟੇਟਸ ਨੇ ਇਹਨੂੰ ਇਹ ਕਿ ਸਾਨੂੰ ਡੇਟ ਵਾਈਜ਼, ਤਰੀਕ ਵਾਈਜ਼ ਜਿਹੜਾ ਮੌਨਸੂਨ ਬਤਾ ਦਿਓ, ਤਾਂ 7 ਸਤੰਬਰ ਨੂੰ ਜਿਹੜਾ ਪਾਣੀ ਹੈ ਉਹ 1676 ਚਾਹੀਦਾ। ਅਸੀਂ 2 ਸਤੰਬਰ ਨੂੰ ਹੀ 1677 ਤੇ ਬੈਠੇ ਹਾਂ ਤੇ ਹਜੇ ਬਰਸਾਤ ਹੋਰ ਹੈਗੀ ਹੈ। ਇਸ ਕਰਕੇ ਇਹ ਚੈਲੰਜਿੰਗ ਹੈ ਤੇ ਅਸੀਂ ਤਾਂ ਹੀ ਇਹ ਕੰਟਰੋਲਡ ਰਿਲੀਜ਼ਸ ਵਧਾ ਵਧਾ ਕੇ ਡੈਮ ਦਾ ਲੈਵਲ ਜਿਹੜਾ ਉਹਨੂੰ ਇੱਕ ਮੇਨਟੇਨ ਲੈ ਕੇ ਆ ਰਹੇ ਹਾਂ ਤਾਂ ਕਿ ਕੋਈ ਵੀ ਵੱਡਾ ਜਿਹੜਾ ਹੈ ਉਹ ਹਾਦਸਾ ਨਾ ਹੋਵੇ।
ਮੈਨੇਜਮੈਂਟ ਲੱਗਦਾ ਜੀ, ਜਿਵੇਂ 23 ਦੇ ਵਿੱਚ ਜਿਹੜਾ ਸੀਗਾ ਉਹ ਬਹੁਤ ਘੱਟ ਪਾਣੀ ਦੇ ਨਾਲ ਵੀ ਹੜ੍ਹ ਆਏ ਸੀ, ਪਰ ਹੁਣ ਪਾਣੀ ਵੀ ਵੱਧ।
ਤੇ ਮੈਂ ਜੋ ਤੁਹਾਨੂੰ ਅੱਜ ਦੱਸ ਰਿਹਾ ਸੀ ਕਿ 2023 ਦੇ ਵਿੱਚ ਮੈਨੂੰ ਯਾਦ ਹੈ 15 ਅਗਸਤ ਦਾ ਦਿਨ ਸੀ, ਮੇਰੀ ਡਿਊਟੀ ਲੁਧਿਆਣੇ ਲੱਗੀ ਸੀ ਤੇ ਜਦੋਂ ਅਸੀਂ 50,000 ਕਿਊਸਿਕ ਪਾਣੀ ਛੱਡਿਆ ਸੀ ਤੇ ਸਾਡਾ ਸਾਰਾ ਇਲਾਕਾ ਜਿਹੜਾ ਹੈ 2 ਵਜੇ ਤੱਕ ਉਹ ਪਾਣੀ ਦੇ ਵਿੱਚ ਸੀਗਾ। ਇਸ ਵਕਤ 56,000 ਕਿਊਸਿਕ ਐਂਡ ਇਨ ਐਡੀਸ਼ਨ ਸਾਡੀ ਜਿਹੜੀ ਖੱਡਾਂ ਨੇ, ਬੇਸ਼ੁਮਾਰ ਖੱਡਾਂ ਨੇ, ਜਿਵੇਂ ਸਭ ਤੋਂ ਪਹਿਲਾਂ ਮਾਣਕਪੁਰ ਵਾਲੀ, ਫਿਰ ਬ੍ਰਹਮਪੁਰ ਵਾਲੀ, ਫਿਰ 10 ਗਰਾਈ, ਫਿਰ ਦਬਰੀ, ਫਿਰ ਅੱਗੇ ਜਿੰਨੀਆਂ ਖੱਡਾਂ ਨੇ ਉਹ ਸਾਰੀਆਂ ਦਾ ਪਾਣੀ ਵੀ ਜਿਹੜਾ ਹੈ ਉਹ ਸਤਲੁਜ 'ਚ ਆ ਰਿਹਾ ਤੇ ਬੇਸ਼ੁਮਾਰ ਪਾਣੀ ਆ ਰਿਹਾ। ਉਸ ਦੇ ਬਾਵਜੂਦ ਜਿਹੜਾ ਹੈ ਇਸ ਵਕਤ ਉਹ 2023 ਵਾਲੀ ਸਥਿਤੀ ਨਹੀਂ ਹੈ, ਪਰ ਉਹਦਾ ਕਾਰਨ ਇਹ ਹੈ ਕਿ ਅਸੀਂ ਬਹੁਤ ਇਸ ਵਾਰੀ ਕੰਮ ਕੀਤਾ, ਸਵੇਰੇ ਜਾ ਜਾ ਕੇ ਕਈ ਮੀਟਿੰਗਾਂ, 15 ਕਰੋੜ ਦੇ ਡੰਗੇ ਲੱਗੇ ਆ, ਡਰੇਨਸ ਦੀ ਸਫਾਈ ਕੀਤੀ ਹੈ, ਪਰ ਕੁਦਰਤ ਤੋਂ ਬਲਵਾਨ ਕੋਈ ਨਹੀਂ। ਬਹੁਤ ਸਾਰੇ ਲੋਕਾਂ ਨੇ ਪਹਿਲਾਂ ਨਹੀਂ ਇਹ, ਚਾਹੇ ਤੁਸੀਂ ਫਿਰ ਵੱਡੇ ਵੱਡੇ ਡੈਮ ਬਣਾ ਲਓ, ਇੰਨਾ ਪਾਣੀ ਹੈ ਕਿ ਕੋਈ ਚੀਜ਼ ਇਹਨੂੰ ਰੋਕ ਨਹੀਂ ਸਕਦੀ। ਆਪਾਂ ਦੇਖਿਆ ਮਾਧੋਪੁਰ ਚ ਕਿਵੇਂ ਇੱਕ ਜਿਹੜਾ ਇਦਾਂ ਦਾ ਇੱਕ ਹੈਡਵਰਕ ਹੀ ਪੁੱਟ ਕੇ ਲੈ ਗਿਆ ਪਾਣੀ। ਪਾਣੀ ਤੋਂ ਵੱਡਾ, ਕੁਦਰਤ ਤੋਂ ਵੱਡਾ ਕੋਈ ਬਲਵਾਨ ਨਹੀਂ। ਅਸੀਂ ਬਹੁਤ ਮਿਹਨਤ ਕੀਤੀ ਹੈ, ਉਹਦਾ ਸਾਨੂੰ ਇਸ ਵਾਰੀ ਇਹ ਰਿਜ਼ਲਟ ਮਿਲ ਰਿਹਾ ਕਿ ਹੁਣ ਤੱਕ ਸਿਚੁਏਸ਼ਨ ਅੰਡਰ ਕੰਟਰੋਲ ਹੈ ਤੇ ਗੁਰੂ ਸਾਹਿਬ ਕਿਰਪਾ ਕਰਨਗੇ, ਇਦਾਂ ਹੀ ਜਿਹੜਾ ਹੈ ਲੱਗੇ ਰਹੇ।
ਮੰਤਰੀ ਸਾਹਿਬ, ਲਾਸਟ ਦੇ ਵਿੱਚ BBMB ਦਾ ਜੋ ਰੋਲ ਰਿਹਾ ਹੈ, ਚੇਅਰਮੈਨ ਦੀ ਗੱਲ ਕੀਤੀ ਜਾਵੇ ਤੇ ਹਰਿਆਣਾ ਦੀ ਜਿਹੜੀ ਗੱਲ,
ਬੀਬੀ ਮੈਂ ਤੁਹਾਨੂੰ ਜਿਸ ਦਿਨ ਹਰਿਆਣੇ ਨੂੰ ਪਾਣੀ ਛੱਡਣਾ ਸੀ, ਚੇਅਰਮੈਨ ਸਾਹਿਬ ਇੱਥੇ ਆਪ ਆ ਗਏ ਸੀ। ਅੱਜ ਕੋਈ ਤੁਹਾਨੂੰ ਜਿਹੜਾ ਹੈ ਇੱਥੇ ਅਧਿਕਾਰੀ ਨਜ਼ਰ ਨਹੀਂ ਆ ਰਿਹਾ, CISF ਨਜ਼ਰ ਨਹੀਂ ਆ ਰਹੀ। ਕੱਲ ਇੰਨਾ ਮੇਜਰ ਸਿਚੁਏਸ਼ਨ ਸੀਗਾ, ਕੋਈ ਤੁਹਾਨੂੰ ਜਿਹੜਾ ਇੱਥੇ ਨਜ਼ਰ ਨਹੀਂ ਆ ਰਿਹਾ। BBMB ਦੀ ਮੁਲਾਜ਼ਮ ਜਿਹੜੇ ਆ, ਉਹਨਾਂ ਦੀ ਭਰਤੀ ਨਹੀਂ ਹੋਈ। ਜਿਹੜਾ ਹੈ ਬਹੁਤ ਸਾਰਾ ਕੰਮ ਹੈ, ਹੁਣ ਸਾਨੂੰ ਆਪ ਲੱਗਣਾ ਪੈ ਰਿਹਾ। ਇਹ ਇਸ਼ੂਜ਼ ਇਹਦੇ ਉੱਤੇ ਆਪਾਂ ਜਦੋਂ ਇੱਕ ਵਾਰੀ ਇਹ ਸਿਚੁਏਸ਼ਨ ਖਤਮ ਹੁੰਦੀ ਹੈ, ਤੁਹਾਡੇ ਸਾਹਮਣੇ ਡਿਟੇਲ ਨਾਲ ਰੱਖਾਂਗੇ।
ਜਿਹੜੀ CRPF ਜਿਹੜੀ ਲਗਾ ਦਿੱਤੀ ਗਈ ਬੜਾ
CISF ਲਗਾਈ ਹੈ ਜੀ, ਤੇ ਉਹ ਤਾਂ ਟਾਈਮ ਤੇ ਸਾਰਾ ਫੋਕਸ ਉਧਰ, ਤੇ 130 ਕਰੋੜ ਦਾ ਖਰਚਾ ਜੋ ਦੱਸਿਆ ਜਾ ਰਿਹਾ, ਤੇ ਉਹੀ ਜੇ ਪੈਸਾ ਸਾਡੇ ਇੱਥੇ ਫਲੱਡ ਪ੍ਰੋਟੈਕਸ਼ਨ ਵਰਕਸ ਦੇ ਉੱਤੇ ਜਾਂ ਹੋਰ ਕੰਮਾਂ ਤੇ ਹੋਵੇ ਤਾਂ ਇਹ ਸਵਰਗ ਬਣ ਜਾਵੇ।
ਕੇਂਦਰ ਦੀ।